ਸਾਡੇ ਆਗੂ ਜੋ ਹਰਭਗਵਾਨ ਹੈ, ਸੂਬੇ ਦੇ ਸਾਡੇ ਆਗੂ ਨੇ ਤੇ ਉਹ ਲੰਮੇ ਸਮੇਂ ਤੋਂ ਜ਼ਮੀਨਾਂ ਦੀ ਲੜਾਈ ਲੜ ਰਹੇ ਨੇ ਕਿ ਇੱਥੇ ਜਿਹੜੀ ਪੰਚਾਇਤੀ ਜ਼ਮੀਨ ਹੈ, ਉਹ ਜਿਹੜੇ ਥੁੜਵੰਦ ਕਿਸਾਨ ਆ, ਲੋੜਵੰਦ ਕਿਸਾਨ ਆ ਤੇ ਖੇਤ ਮਜ਼ਦੂਰਾਂ ਨੂੰ ਉਹ ਜ਼ਮੀਨਾਂ ਜਿਹੜੀਆਂ ਮਿਲਣ। ਤੇ ਉਧਰ ਲੰਮੀ ਲੜਾਈ ਲੜ ਕੇ ਉਹ ਜ਼ਮੀਨ ਆ ਜਿਹੜੀ ਉਧਰ ਅਸੀਂ ਖੇਤ ਮਜ਼ਦੂਰਾਂ ਨੂੰ ਉਹਨਾਂ ਨੇ ਤੀਜੇ ਹਿੱਸੇ ਤੇ ਦਵਾਈ ਸੀ, ਪਰ ਉੱਥੋਂ ਦੀ ਜਿਹੜੀ ਸਰਪੰਚਣੀ, ਪਿਪਲੀ ਪਿੰਡ ਆਖਰੀ, ਉੱਥੋਂ ਦੀ ਸਰਪੰਚਣੀ ਤੇ ਉਹਨਾਂ ਦੇ ਜਿਹੜੀ ਨਾਲ ਹੋਰ ਗੁੰਡਾਗਰਦੀ ਆ, ਜਿਹੜੇ ਰੱਖੇ ਹੋਏ ਆ ਗੁੰਡੇ ਪਾਲੇ ਹੋਏ ਉਹਨਾਂ ਨੇ, ਉਹ ਜਿਹੜੀ ਜ਼ਮੀਨ ਸੀ ਜਿੱਥੇ ਉਸੇ ਸਬਜ਼ੀ ਬੀਜੀ ਸੀ ਸਾਡੇ ਮਜ਼ਦੂਰਾਂ ਦੀ, ਉਹ ਵਾਹ ਦਿੱਤੀ ਗਈ। ਤੇ ਜਦੋਂ ਸਾਡੇ ਹਰਭਗਵਾਨ ਵਰਗੇ ਤੇ ਹੋਰ ਸਾਡੇ ਸਾਥੀ ਉੱਥੇ ਐਸਐਸਪੀ ਨੂੰ ਮੰਗ ਪੱਤਰ ਦੇਣ ਜਾਂਦੇ ਆ ਵੀ ਭਾਈ ਸਾਡੀ ਜਿਹੜੀ ਜ਼ਮੀਨ ਹੈ ਉਹ ਵਾਹ ਦਿੱਤੀ ਗਈ, ਤੇ ਉੱਥਾਂ ਨੇ ਉਹਨਾਂ ਨੇ ਸਾਰਾ ਇਹ ਵਿਉਂਤ ਬਣਾ ਕੇ ਮਿਲੀ ਭੁਗਤ ਦੇ ਨਾਲ ਗੁੰਡਿਆਂ ਨੂੰ ਨਾਲ ਜੋੜ ਕੇ ਤੇ ਉੱਥੇ ਸਾਡੇ ਉਸ ਹਰਭਗਵਾਨ ਤੇ ਹਮਲਾ ਕੀਤਾ ਗਿਆ, ਜਿਹੜੀ ਜਾਨੋਂ ਮਾਰਨ ਦੀ ਸਾਜ਼ਿਸ਼ ਦੇ ਨਾਲ ਬਹੁਤ ਬੁਰੀ ਤਰ੍ਹਾਂ ਉਹਨੂੰ ਕੁੱਟਿਆ ਮਾਰਿਆ ਗਿਆ। ਤੇ ਉਹਦੀ ਅੱਜ ਜਿਹੜਾ ਇਲਾਜ ਹੈ ਉਹ ਕਿਤੇ ਰਜਿੰਦਰਾ ਹਸਪਤਾਲ ਪਟਿਆਲੇ, ਉੱਥੇ ਵੀ ਉਹਦਾ ਇਲਾਜ ਨਹੀਂ ਹੋ ਰਿਹਾ। ਉੱਥੇ ਵੀ ਜਿਹੜੀ ਡਾਕਟਰ ਆ ਉੱਥੇ ਹੱਥ ਨਹੀਂ ਪਾ ਰਹੇ। ਇਸ ਕਰਕੇ ਨਾ ਇੱਥੋਂ ਦੀ ਪੁਲਿਸ ਨੇ ਜਿਹੜੀ ਬਣਦੀ ਕਾਰਵਾਈ ਉਹਨਾਂ ਦੋਸ਼ੀਆਂ ਤੇ ਕੀਤੀ ਆ। ਸੋ ਅੱਜ ਦੀ ਸਾਡੀ ਜਿਹੜੀ ਇੱਥੋਂ ਮੁਕਤਸਰ ਸਾਹਿਬ ਡੀਸੀ ਨੂੰ ਮੰਗ ਪੱਤਰ ਦੇਣ ਦਾ ਮਤਲਬ ਇਹੀ ਹੈ ਕਿ ਬਣਦੀ ਦੋਸ਼ੀਆਂ ਤੇ ਕਾਰਵਾਈ ਕਰੋ ਤੇ ਜਿਹੜੇ ਜਿਨ੍ਹਾਂ ਨੇ ਸਾਜ਼ਿਸ਼ ਦੇ ਤਹਿਤ ਸਾਡੇ ਬੰਦੇ ਨੂੰ ਕੁਟਵਾਇਆ, ਜਿਨ੍ਹਾਂ ਨੇ ਮਾਰਨ ਦੀ ਇਰਾਦੇ ਨਾਲ ਸਾਡੇ ਬੰਦੇ ਦੀ ਇਹ ਬੁਰੀ ਹਾਲਤ ਕੀਤੀ ਹੈ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਨਹੀਂ ਆਉਣ ਵਾਲੇ ਦਿਨ ਜੋ ਸੂਬੇ ਦਾ ਕਾਲ ਆਊਗੀ ਉਹ ਅਸੀਂ ਉਹਨੂੰ ਲਾਗੂ ਕਰਾਂਗੇ। ਤੇ ਭਗਵੰਤ ਮਾਨ ਸਰਕਾਰ ਜਦੋਂ ਦੀ ਆਈ ਹੈ ਉਦੋਂ ਦੇ ਨਾ ਇੱਥੇ ਕੋਈ ਤਬਕਾ ਸੁਰੱਖਿਅਤ ਨਹੀਂਗਾ। ਸਭ ਤੇ ਹਮਲੇ ਹੋ ਰਹੇ ਆ, ਕਿਸਾਨਾਂ ਤੇ ਹਮਲੇ ਹੋ ਰਹੇ ਆ, ਮਜ਼ਦੂਰਾਂ ਤੇ ਹੋ ਰਹੇ ਆ, ਕੁੱਲ ਅਧਿਆਪਕਾਂ ਤੇ ਹੋ ਰਹੇ ਆ। ਲਗਾਤਾਰ ਉਹਨਾਂ ਤੇ ਲਾਠੀ ਚਾਰਜ ਤੇ ਲਗਾਤਾਰ ਉਹਨਾਂ ਤੇ ਜਿਹੜੀਆਂ ਉਹ ਜ਼ਿਆਦਤੀਆਂ ਹੋ ਰਹੀਆਂ। ਸੋ ਇਹ ਜਦੋਂ ਦੀ ਮਾਨ ਸਰਕਾਰ ਆਈ ਆ, ਖਾਸਾ ਇਸ ਨੇ ਲੋਕਾਂ ਤੇ ਜ਼ਬਰ ਕਰਨਾ ਸ਼ੁਰੂ ਕੀਤਾ ਹੋਇਆ। ਪਹਿਲਾਂ ਵਾਲੀਆਂ ਸਰਕਾਰਾਂ ਵੀ ਚੰਗੀਆਂ ਨਹੀਂ, ਪਰ ਇਹ ਉਹਨਾਂ ਨਾਲੋਂ ਉੱਪਰ ਦੀ ਟੱਪ ਗਈ ਆ। ਸੋ ਅੱਜ ਦੀ ਸਾਡੀ ਹਰਭਗਵਾਨ ਨੂੰ ਇਨਸਾਫ ਦਿਵਾਉਣ ਵਾਸਤੇ ਤੇ ਉਸ ਨੂੰ ਦੋਸ਼ੀਆਂ ਨੂੰ ਫੜਾਉਣ ਵਾਸਤੇ ਸਾਡੀ ਅੱਜ ਦੀ ਸਾਰੀ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਦਾ ਸਾਡਾ ਪ੍ਰੋਗਰਾਮ ਲਿਖਿਆ ਹੋਇਆ।
ਅੱਜ ਜ਼ਿਲ੍ਹੇ ਦੀਆਂ ਜਨਤਕ ਜਥੇਬੰਦੀਆਂ, ਜਿਹਦੇ 'ਚ ਪੰਜਾਬ ਖੇਤ ਮਜ਼ਦੂਰ ਯੂਨੀਅਨ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਦਿਹਾਤੀ ਮਜ਼ਦੂਰ ਸਭਾ ਤੇ ਨਾਲ TSU technical service union ਦੇ ਸਾਥੀ, ਅਸੀਂ ਇਸ ਕਰਕੇ ਮੰਗ ਪੱਤਰ ਦੇਣ ਆਏ ਆ ਕਿ ਜ਼ਿਲ੍ਹਾ ਸੰਗਰੂਰ ਮੂਨਕ ਬਲਾਕ ਵਿੱਚ ਜੋ ਸਾਥੀ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਸੂਬਾ ਸੂਬਾਈ ਆਗੂ ਹਰਭਗਵਾਨ ਮੂਨਕ, ਉਸ ਤੇ ਪਿੰਡ ਗੋਬਿੰਦਪੁਰਾ ਪਾਪੜੀ ਤੇ ਘੜੰਮ ਚੌਧਰੀਆਂ ਵੱਲੋਂ, ਜਿਹਦੇ 'ਚ ਮੌਜੂਦਾ ਸਰਪੰਚ ਹੁਕਮੀ ਸਿੰਘ ਤੇ ਸਾਬਕਾ ਸਰਪੰਚ ਜੋ ਗੁਰਪ੍ਰੀਤ ਕੌਰ, ਉਹਨਾਂ ਦੇ ਪਤੀ ਕੁਲਵਿੰਦਰ ਸਿੰਘ ਸ਼ਾਮਲ ਹੈ ਤੇ ਗੁੰਡਾ ਢਾਣੀ ਸਿਆਸੀ ਸ਼ਹਿ ਤੇ ਪੁਲਿਸ ਦੀ ਪੁਸ਼ਤ ਪਨਾਹੀ ਦੇ ਹੇਠ ਡੀਐਸਪੀ ਮੂਣਕ ਦੇ ਦਫ਼ਤਰ ਸਾਹਮਣੇ ਜਦੋਂ ਉਹ ਡੀਐਸਪੀ ਨੂੰ ਇੱਕ ਵਫਦ 20-25 ਮਜ਼ਦੂਰਾਂ ਦਾ ਮਿਲਣ ਗਿਆ ਸੀਗਾ ਕਿ ਪਿੰਡ ਮੂਣਕ ਦੀ ਜਿਹੜੀ ਪੰਚਾਇਤੀ ਜ਼ਮੀਨ ਹੈ, ਜਿਹਦਾ ਉਹ ਤੀਜਾ ਹਿੱਸਾ ਉਹਨਾਂ ਨੇ ਲੜ ਕੇ ਪ੍ਰਾਪਤ ਕੀਤਾ ਸੀ, ਉਹਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਅੜਿੱਕੇ ਡਾਹੇ ਜਾ ਰਹੇ ਆ, ਚਾਹੇ ਗੁਰਦੁਆਰੇ 'ਚ ਭਰਤ ਪਾਉਣ ਦੇ ਨਾਂ ਤੇ ਉਹ ਜ਼ਮੀਨ 'ਚ ਬਿਨਾਂ ਕਿਸੇ ਦੱਸਿਆਂ ਤੋਂ ਉਦੋਂ ਸਰ੍ਹੋਂ ਦੀ ਫਸਲ ਪੱਟ ਕੇ ਲੈ ਜਾਣਾ, ਜਾਂ ਹੁਣ ਪਿੱਛੇ ਜਿਹੇ ਉਹਦੀਆਂ ਸਬਜ਼ੀਆਂ ਜਿਹੜੀਆਂ ਮਜ਼ਦੂਰਾਂ ਦੀਆਂ 3 ਏਕੜ 'ਚ ਕਾਸ਼ਤ ਕੀਤੀਆਂ ਸੀ, ਉਹਨੂੰ ਵਾਹ ਦੇਣਾ। ਸੋ ਇਹ ਮੁੱਦਿਆਂ ਨੂੰ ਲੈ ਕੇ ਉਹ ਪ੍ਰਸ਼ਾਸਨ ਨੂੰ ਮਿਲਣ ਜਾ ਰਹੇ ਸੀ ਤੇ ਡੀਐਸਪੀ ਦੇ ਦਫ਼ਤਰ ਸਾਹਮਣੇ ਹੀ ਬਾਜ਼ਾਰ ਸ਼ਰੇਆਮ ਗੁੰਡਾ ਢਾਣੀ ਨੇ ਉਹਤੇ ਕਤਲਾਨਾ ਜਿਹੜਾ ਹਮਲਾ ਕੀਤਾ ਗਿਆ। ਇੱਥੋਂ ਤੱਕ ਕਿ ਉਹਨੂੰ ਜਾਤੀ ਸੂਚਕ ਅੰਕ ਚੂੜਾ ਧੜਾਮ ਬੋਲਿਆ ਗਿਆ। ਸੋ ਅੱਜ ਦਾ ਅਸੀਂ ਵਫਦ ਇਹ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਡੀਸੀ ਦਫ਼ਤਰ 'ਤੇ ਪਹੁੰਚੇ ਹਾਂ। ਮੰਗ ਕਰਦੇ ਹਾਂ ਕਿ ਉਹਨਾਂ ਜਿਹੜੇ ਗੁੰਡਾ ਢਾਣੀ ਜਿਨ੍ਹਾਂ ਨੇ ਮੂਣਕ ਦੇ ਵਿੱਚ ਸ਼ਰੇਆਮ ਕਤਲਾਨਾ ਹਮਲਾ ਕੀਤਾ ਹੈ, ਉਹਨਾਂ ਤੇ ਐਸਸੀ ਐਕਟ ਲਾ ਕੇ ਗ੍ਰਿਫਤਾਰ ਕੀਤਾ ਜਾਵੇ ਤੇ ਸਖਤ ਤੋਂ ਸਖਤ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ, ਕਤਲਾਨਾ ਹਮਲੇ ਦਾ ਜਿਹੜਾ ਉਹ ਧਾਰਾਵਾਂ ਲਾਈਆਂ ਜਾਣ। ਇਹ ਮੰਗ ਨੂੰ ਲੈ ਕੇ ਅਸੀਂ ਡਿਪਟੀ ਕਮਿਸ਼ਨਰ ਮੁਕਤਸਰ ਸਾਹਿਬ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ। ਧੰਨਵਾਦ।